ਦੋਸਤੋ, ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਨਾਲ ਜਿੱਥੇ ਲੋਕਾਂ ਦੇ ਘਰ ਢਹਿ ਢੇਰੀ ਹੋ ਰਹੇ ਨੇ, ਇੱਕ ਆ ਬਜ਼ੁਰਗ ਮਾਤਾ ਗੀ, ਪਿਛਲੇ ਦਿਨੀ ਇਹਨਾਂ ਦੇ ਪਤੀ ਦੀ ਵੀ ਜਿਹੜੀ ਮੌਤ ਹੋ ਚੁੱਕੀ ਹੈ। ਇਹ ਤੋਂ ਪਹਿਲਾਂ ਇਹਨਾਂ ਦੇ ਪੁੱਤਰ ਦੀ ਮੌਤ ਹੋਈ, ਇੱਕ ਧੀ ਦੀ ਮੌਤ ਹੋ ਗਈ, ਜਵਾਈ ਦੀ ਮੌਤ ਹੋ ਗਈ। ਹੁਣ ਇਹ ਇਕੱਲੀ ਜਿਹੜੀ ਘਰੇ ਰਹਿੰਦੀ ਆ ਤੇ ਬਾਰਿਸ਼ ਨੇ ਜਿਹੜਾ ਘਰ ਦਾ ਆਹ ਹਾਲ ਕਰਤਾ। ਕੱਚੀ ਛੱਤ ਆ ਗਈ, ਲਗਾਤਾਰ ਜਿਹੜੀ ਹੁਣ ਵੀ ਇਹ ਛੱਤ ਚੌਂ ਰਹੀ ਆ ਤੇ ਇਸ ਮਾਤਾ ਨੇ ਆਪਣੇ ਬਚਾਅ ਦੇ ਲਈ ਆ ਜਿਹੜਾ ਇੱਕ ਲਿਫਾਫਾ ਪਾ ਕੇ ਬਚਣ ਦੀ ਕੋਸ਼ਿਸ਼ ਕੀਤੀ ਆ ਕਿ ਘਰ ਦਾ ਜਿਹੜਾ ਕੋਈ ਸਮਾਨ ਆ ਉਹ ਬਚ ਰਹੇ, ਰੋਟੀ ਪਾਣੀ ਦਾ, ਖਾਣ ਪੀਣ ਦਾ ਸਮਾਨ ਬਚ ਰਹੇ। ਪਰ ਬਾਰਿਸ਼ ਹੋਣ ਦੇ ਨਾਲ ਨਾਲ ਲਗਾਤਾਰ ਇਹਨਾਂ ਦੇ ਘਰ ਦੀ ਜਿਹੜੀ ਛੱਤ ਚੌਂ ਰਹੀ ਆ ਤੇ ਇਸ ਤਰ੍ਹਾਂ ਜਿਹੜਾ ਘਰ ਦੇ ਵਿੱਚ ਪਾਣੀ ਭਰਿਆ ਹੋਇਆ, ਰਾਤ ਸਮੇਂ ਪਾਣੀ ਦੇ ਵਿੱਚ ਹੀ ਇਸੇ ਤਰ੍ਹਾਂ ਛੱਤ ਚੌਂ ਰਹੀ ਸੀ ਤੇ ਇੱਥੇ ਬੈਠ ਕੇ ਸਾਰੀ ਰਾਤ ਮਾਤਾ ਨੇ ਜਿਹੜੀ ਆਪਦਾ ਟਾਈਮ ਪਾਸ ਕਰਿਆ, ਸਾਰੀ ਰਾਤ ਲੰਘਾਈ ਆ। ਤੇ ਆਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਛੱਤ ਚੌਂ ਰਹੀ ਹੈ। ਲਿਫਾਫਾ ਪਾ ਕੇ ਬਚ ਸਮਾਨ ਨੂੰ, ਖਾਣ ਪੀਣ ਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਜਿਹੜੀ ਛੱਤ ਇਸ ਤਰ੍ਹਾਂ ਲਗਾਤਾਰ ਚੌਂ ਰਹੀ ਹੈ, ਕਿਸੇ ਸਮੇਂ ਵੀ ਕੋਈ ਹਾਦਸਾ ਹੋ ਸਕਦਾ, ਛੱਤ ਡਿੱਗ ਵੀ ਸਕਦੀ ਆ। ਤੇ ਕਿਸ ਤਰ੍ਹਾਂ ਜਿਹੜੀ ਟਿੱਪ ਟਿੱਪ ਕਰਕੇ ਜਿਹੜੀ ਛੱਤ ਹੈ ਉਹ ਚੌਂ ਰਹੀਆਂ ਨੇ, ਪਾਣੀ ਦੀਆਂ ਬੂੰਦਾਂ ਥੱਲੇ ਡਿੱਗ ਰਹੀਆਂ ਨੇ ਤੇ ਰਾਤ ਸਮੇਂ ਇਸੇ ਛੱਤ ਦੇ ਥੱਲੇ ਇਸ ਮਾਤਾ ਨੇ ਜਿਹੜੀ ਰਾਤ ਗੁਜ਼ਾਰੀ ਹੈ। ਤੇ ਗੱਲਬਾਤ ਵੀ ਕਰਾਂਗੇ। ਕੀ ਕਹੇਂਗੀ ਮਾਤਾ, ਜਿਹੜੀ ਲਗਾਤਾਰ ਸ਼- ਬਾਰਿਸ਼ ਵੀ ਹੋ ਰਹੀ ਸੀ ਤੇ ਇੱਥੇ ਰਾਤ ਪਤਾ ਲੱਗਿਆ ਵੀ ਐਂ ਬੈਠ ਕੇ ਗੁਜ਼ਾਰੀ ਹੈ?
ਬੈਠ ਕੇ ਰਾਤ ਕੱਢੀ ਜੀ ਤੇ ਮੈਂ ਆਖਿਆ ਚੱਲ ਕੋਈ ਨਾ, ਜਿੱਥੇ ਮੇਰਾ ਸਮਾਨ ਡਿੱਗੂਗਾ, ਵਿੱਚ ਰੁਲੂਗਾ, ਮੈਂ ਰੁਲ ਜੂੰਗੀ। ਕੱਲੀ ਹਾਂ, ਮੈਨੂੰ ਕਿਹੜਾ ਕੋਈ ਬਚਾਉਣ ਵਾਲਾ ਸੀ ਇੱਥੇ ਵੀ ਜਾਂ ਮੇਰਾ ਪੁੱਤ ਬੈਠਾ ਸੀ ਜਾਂ ਮੇਰਾ ਪਤਨੀ ਬੈਠਾ ਸੀ। ਇੱਕ ਧੀ ਤੁਰ ਗਈ, ਇੱਕ ਜਮਾਈ ਤੁਰ ਗਿਆ ਤੇ ਬਹੁਤ ਪੈਸਾ ਲਾ ਚੁੱਕੀ ਮੈਂ ਉਹਨਾਂ ਤੇ। ਤੇ ਅੱਜ ਮੇਰਾ ਮੰਦਾ ਹਾਲ ਹੈ ਜੀ, ਜਿੱਦੇ ਦੀ ਬਾਰਿਸ਼ ਪੈਂਦੀ ਹੈ। ਤੇ ਐਂ ਕਹਿੰਦੀ ਸੀ ਮੈਂ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਮਕਾਨ ਪੈਣਾ ਚਾਹੀਦਾ। ਮੈਂ ਬੈਠ ਕੇ ਰਾਤ ਕੱਲੀ ਜਨਾਨੀ ਕਿਵੇਂ ਰਾਤ ਕੱਢੂਗੀ ਦੁੱਖਾਂ ਦਾ ਜੀ। ਤੇ ਬਹੁਤ ਬੁਰਾ ਹਾਲ ਹੈ ਜੀ ਮੇਰਾ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਇਹੀ ਮੰਗ ਮੰਗਦੀ ਹਾਂ ਵੀ ਮੇਰਾ ਸਮਾਨ ਦੇਖ ਲਓ ਕਿਹੜੇ ਲੋਟ। ਮੈਂ ਖਾਣ ਪੀਣ ਵਾਲਾ ਲਿਫਾਫੇ ਥੱਲੇ ਧਰ ਲਿਆ, ਮੈਂ ਬੈਠੀ ਰਹੀ ਛੱਤ ਥੱਲੇ ਹੀ। ਮੈਂ ਰਾਤ ਕੱਢੀ ਹੈ ਜੀ, ਬਹੁਤ ਔਖ ਨਾਲ ਜਾਂ ਰਾਤ ਕੱਢੀ ਹੈ। ਮੈਨੂੰ ਐਂ ਲੱਗੇ ਵੀ ਦਿਨ ਵੀ ਚੜ੍ਹ ਜਾਊਗਾ, ਪਰ ਬਹੁਤ ਮੇਰਾ ਮੰਦਾ ਹਾਲ ਹੈ ਜੀ।
ਸਾਰੀ ਰਾਤ ਐਂ ਛੱਤ ਚੋਂ ਹੀ ਗਈ ਹੈ, ਇੱਥੇ ਹੀ ਬੈਠੇ ਰਹੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ, ਇੱਥੇ ਹੀ ਬੈਠੇ ਰਹੇ ਹਾਂ ਜੀ।
ਰਾਤ ਜੇ ਬਾਰਿਸ਼ ਦੇ ਨਾਲ ਜਿਹੜਾ ਇਹ ਸਾਰਾ ਘਰ ਆ ਇਸ ਤਰ੍ਹਾਂ ਹੀ ਚੋਂਦਾ ਰਿਹਾ ਗਾ ਇਹ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਆਹੀ ਮੰਗ ਮੰਗਦੇ ਹਾਂ ਜੀ, ਮੇਰਾ ਮਕਾਨ ਪੈਣਾ ਚਾਹੀਦਾ, ਮੇਰਾ ਸਮਾਨ ਰੁਲਦਾ, ਮੈਂ ਰੁਲਦੀ ਹਾਂ ਇਕੱਲੀ ਜਣੀ। ਹੋਰ ਮੇਰੀ ਕੋਈ ਮੰਗ ਨਹੀਂ, ਇਹੀ ਮੰਗ ਹੈ ਜੀ, ਮੇਰਾ ਮਕਾਨ ਪੈ ਜੇ ਵੀ ਮੈਂ ਸੌਖੀ ਪੈ ਜਾਂ ਆਪਦੇ ਘਰੇ। ਚੱਲ ਮੇਰੇ ਬੱਚੇ ਤਾਂ ਚੱਲ ਗਿਆ, ਮੇਰਾ ਪੁੱਤ ਵੀ ਚੱਲ ਗਿਆ, ਮੇਰੇ ਘਰ ਵਾਲਾ ਵੀ ਚੱਲ ਗਿਆ, ਇੱਕ ਮੇਰੀ ਧੀ ਵੀ ਚੱਲ ਗਈ, ਜਮਾਈ ਵੀ ਚੱਲ ਗਿਆ ਤੇ ਮੈਨੂੰ ਕਸ ਕਿਸੇ ਦਾ ਸਹਾਰਾ ਨਹੀਂ ਹੈਗਾ।
ਮੇਰੀ ਇਹੀ ਮੰਗ ਹੈ ਵੀ ਮੇਰਾ ਮਕਾਨ ਤੇ ਦੇਖ ਲਓ ਜੀ, ਬੁਰਾ ਹਾਲ ਹੈ ਮੇਰਾ। ਮੈਂ ਬਹਿ ਕੇ ਰਾਤ ਕੱਟੀ ਆ, ਸਰਾਮ ਵਾਸਤੇ ਰਾਤ ਬਣੀ ਹੈ ਤੇ ਪਰ ਮੈਂ ਘਰ ਛੱਡ ਕੇ ਨਹੀਂ ਆਪਦਾ ਚਲੀ ਗਈ ਤੇ ਮੈਂ ਇੱਥੇ ਹੀ ਬੈਠੀ ਰਹੀ ਤੇ ਹੁਣ ਵੀ ਮੇਰੇ ਘਰ ਹੀ ਚੋਈ ਜਾਂਦਾ ਤੇ ਇੱਥੇ ਹੀ ਬੈਠੀ ਹਾਂ ਮੈਂ।
ਹੂੰ
ਤੇ ਬਸ ਮੇਰੀ ਇਹੀ ਮੰਗ ਹੈ ਸਰਕਾਰ ਵੱਲੋਂ ਵੀ ਮੇਰਾ ਮਕਾਨ ਪੈਣਾ ਚਾਹੀਦਾ।
ਹੂੰ।
ਪਰ ਮੇਰਾ ਅੱਜ ਢਿੱਡ ਬਹੁਤ ਔਖਾ, ਮੇਰਾ ਪੁੱਤ ਹੁੰਦਾ, ਮੇਰਾ ਪਤਨੀ ਹੁੰਦਾ, ਮੈਨੂੰ ਕਿਤੇ ਬਿਠਾਉਂਦੇ, ਕਿਤੇ ਸੁੱਕੇ ਥਾਂ ਬਹਿੰਦੀ ਮੈਂ। ਕਿੱਥੇ ਮੇਰਾ ਬੁਰਾ ਹਾਲ ਹੈ। ਮੇਰੇ ਰੱਬ ਮੂਹਰੇ ਪੇਸ਼ ਕੋਈ ਨਾ ਚੱਲੀ। ਦੋ ਸਾਲਾਂ ਦੇ ਵਿੱਚ ਮੈਂ ਤਿੰਨ ਦੇ ਵਿੱਚ ਤਿੰਨ ਚਾਰ ਮੌਤਾਂ ਤੋਰਤੀਆਂ, ਪਰ ਮੇਰਾ ਜਨਾਨੀ ਹਲੇ ਮੈਂ ਫਿਰ ਵੀ ਆਈ ਬੈਠੀ ਹਾਂ ਵੀ ਚੱਲ ਕੋਈ ਨਾ, ਜਿਹੜੀ ਕਰਤੀ ਮਹਾਰਾਜ ਨੇ ਮੈਂ ਝੱਲ ਲਈ। ਬਸ ਮੇਰੀ ਇਹੀ ਮੰਗ ਹੈ। ਮੈਂ ਹਾਰ ਕੇ ਇੱਥੇ ਹੀ ਬੈਠੀ ਰਹੀ ਮੰਜੇ ਤੇ।
ਮਾਤਾ, ਜੇ ਤੇਰੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਮਦਦ ਕਰਨੀ ਚਾਹੁੰਦਾ ਹੋਵੇ, ਕੋਈ ਮੋਬਾਇਲ ਨੰਬਰ, ਕੋਈ ਅ, ਅ, ਆਪਣਾ ਜਿਹੜਾ ਐਡਰੈਸ, ਕੋਈ ਪਿੰਡ ਦਾ ਨਾਂ, ਕਿੱਥੇ ਆ ਆਵੇ ਕੋਈ?
ਖਾਰਿਆ ਰੋਡ ਜੀ, ਤੇ ਖਾਰੇ ਰੋਡ ਤੇ ਘਰ ਹੈ ਜੀ ਮੇਰਾ।
ਪਿੰਡ ਪਿੰਡ ਦਾ ਨਾਂ ਵੀ ਦੱਸ ਦਿਓ।
ਪਿੰਡ ਜੀ ਵੱਡਾ ਨੰਗਲ ਜੀ।
ਹੂੰ।
ਹਾਂਜੀ।
ਕੋਈ ਮੋਬਾਇਲ ਨੰਬਰ ਜਿਹਤੇ ਕੋਈ ਕਿਸੇ ਨੇ ਕੋਈ ਗੱਲਬਾਤ ਕਰ ਸਕਦਾ ਹੋਵੇ, ਫੋਨ ਕਰਕੇ ਤੁਹਾਨੂੰ ਕੋਈ ਮਦਦ ਭੇਜਣੀ ਚਾਹੁੰਦਾ ਹੋਵੇ? ਮੋਬਾਇਲ ਨੰਬਰ।
ਮਦਦ ਜੀ ਮੈਂ ਅਨਪੜ੍ਹ ਹਾਂ ਜੀ, ਨੰਬਰ ਮੋਬਾਇਲ ਮੇਰੇ ਕੋਲ ਹੈਗੀ ਹੈ ਜੀ ਤੇ ਪਰ ਮੈਨੂੰ ਨੰਬਰ ਦਾ ਨਹੀਂ ਪਤਾ, ਮੈਂ ਅਨਪੜ੍ਹ ਹਾਂ ਜਮਾਂ ਵੀ ਮੇਰਾ ਕਿੰਨਾ ਨੰਬਰ ਆ।
ਤਾਂ ਬਿਲਕੁਲ ਦੋਸਤੋ, ਬਹੁਤ ਹੀ ਦੁਖੀ ਮਾਤਾ ਗੀ। ਪਤੀ ਵੀ ਤੁਰ ਗਿਆ, ਪੁੱਤ ਤੁਰ ਗਿਆ, ਇੱਕ ਧੀ ਤੁਰ ਗਈ, ਇੱਕ ਜਵਾਈ ਦਾ ਕਹਿੰਦੇ ਆਸਰਾ ਹੁੰਦਾ, ਉਹ ਵੀ ਵਿਚਾਰਾ ਇਸ ਦੁਨੀਆ ਤੋਂ ਤੁਰ ਗਿਆ ਤੇ ਅੱਜ ਇਹ ਇਕੱਲੀ ਮਾਤਾ ਜਿਹੜੀ ਰਹਿ ਰਹੀ ਹੈ ਤੇ ਛੱਤ ਵੀ ਚੋਂ ਰਹੀ ਹੈ ਤੇ ਇਹਨਾਂ ਵੱਲੋਂ ਮਦਦ ਇਹੀ ਮੰਗੀ ਜਾ ਰਹੀ ਹੈ ਕਿ ਘਰ ਦੀ ਜਿਹੜੀ ਛੱਤ ਬਦਲਾਈ ਜਾਵੇ ਤਾਂ ਕਿ ਇਹ ਜਿਹੜੀ ਆਪਦੀ ਆਉਣ ਵਾਲੀ ਜ਼ਿੰਦਗੀ ਸੌਖੀ ਲੰਘਾ ਸਕੇ। ਤੇ ਇਹਨਾਂ ਦਾ ਜਿਹੜਾ ਮੋਬਾਇਲ ਨੰਬਰ ਆ ਮੈਂ ਸਕਰੀਨ ਦੇ ਉੱਪਰ ਜ਼ਰੂਰ ਪਾਊਂਗਾ, ਜੇਕਰ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਨਾਲ ਇਹਨਾਂ ਦੇ ਨੰਬਰ ਤੇ ਜਿਹੜਾ ਸੰਪਰਕ ਕੀਤਾ ਜਾ ਸਕਦਾ। ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ ਗਾ ਤੇ ਤੁਸੀਂ ਇਹਨਾਂ ਨਾਲ ਫੋਨ ਤੇ ਵੀ ਜਿਹੜਾ ਸੰਪਰਕ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਮਦਦ ਉਹ ਭੇਜ ਸਕਦੇ ਹੋ।